ਸਤਿ ਸ਼੍ਰੀ ਅਕਾਲ ਦੋਸਤੋ, welcome to Doorstep Education Point. ਉਮੀਦ ਮੈਂ ਇਹੀ ਕਰੂੰਗਾ ਤੁਸੀਂ ਸਾਰੇ ਬਹੁਤ ਹੀ ਵਧੀਆ ਹੋਣੇ ਆ। ਜੇਕਰ ਤੁਸੀਂ ਇਸ ਚੈਨਲ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆਪਣਾ ਇਹ ਚੈਨਲ ਕਿਸੇ ਐਗਜ਼ਾਮ ਦੀ ਤਿਆਰੀ ਤਾਂ ਨਹੀਂ ਕਰਵਾਉਂਦਾ, ਪਰ ਸਾਰੇ ਟੀਚਿੰਗ ਐਗਜ਼ਾਮ ਤੋਂ related ਜੋ ਵੀ ਗਾਈਡੈਂਸ ਹੁੰਦੀ ਹੈ ਜੀ, ਆਪਣੇ ਦੁਆਰਾ ਪ੍ਰੋਵਾਈਡ ਕਰਵਾਈ ਜਾਂਦੀ ਹੈ। ਐਂਡ ਅੱਜ ਦੀ ਵੀਡੀਓ ਵਿੱਚ ਅਸੀਂ ਕੁਝ ਸਵਾਲਾਂ ਦੇ ਜਵਾਬ ਡਿਸਕਸ ਕਰਨ ਜਾ ਰਹੇ ਹਾਂ। ਐਵਰੀ ਸੰਡੇ ਆਪਣੇ ਦੁਆਰਾ ਇੱਕ ਲਾਈਵ ਸਟ੍ਰੀਮ ਕੀਤੀ ਜਾਂਦੀ ਹੈ, ਜਿਹਦੇ ਵਿੱਚ ਤੁਹਾਡੇ ਦੁਆਰਾ ਪੁੱਛੇ ਗਏ ਸਵਾਲਾਂ ਦੇ ਜਵਾਬ ਮੇਰੇ ਦੁਆਰਾ ਪ੍ਰੋਵਾਈਡ ਕੀਤੇ ਜਾਂਦੇ ਹੈ, ਤੇ ਉਹਦੇ ਵਿੱਚੋਂ ਕੱਲ ਚਾਰ ਪੰਜ ਜਿਹੜੇ ਪ੍ਰਸ਼ਨ ਹੈਗੇ ਨੇ ਜੀ, ਉਹਨਾਂ ਦੀ ਆਪਾਂ ਡਿਸਕਸ਼ਨ ਕਰਾਂਗੇ, ਕਿਉਂਕਿ ਕੱਲ ਦੀ ਇੱਕ ਘੰਟੇ ਦੀ ਲਾਈਵ ਸਟ੍ਰੀਮ ਦੇ ਵਿੱਚ ਚਾਰ ਪੰਜ ਸਵਾਲ ਨੇ ਕਿ PSTET ਦਸੰਬਰ ਦੋ ਹਜ਼ਾਰ ਚੌਵੀ ਦਾ ਜਿਹੜਾ ਨਤੀਜਾ ਹੈਗਾ ਆ ਜੀ, ਉਹ ਕਦੋਂ ਆਉਣਾ ਆ, ਕੀ PSTET cancel ਹੋ ਜਾਣਾ ਆ, ਜਾਂ ਫਿਰ ਕਹਿ ਸਕਦੇ ਆ ਕਿ ਗ੍ਰੇਸ ਨੰਬਰ ਕਿੰਨੇ ਮਿਲਣਗੇ ਜੇਕਰ ਨਤੀਜਾ ਆਉਂਦਾ ਹੈ, ਤੇ master cadre, E T T cadre, lecturer cadre ਦੀ ਜਿਹੜੀ ਭਰਤੀ ਹੈਗੀ ਆ ਜੀ, ਉਹ ਕਦੋਂ ਆਵੇਗੀ, ਕੀ ਸਾਰੇ ਸਰਕਾਰੀ ਸਕੂਲ ਨੇ ਉਹ ਪ੍ਰਾਈਵੇਟ ਹੋ ਜਾਣਗੇ। ਕੁਝ ਸਵਾਲਾਂ ਦੇ ਜਵਾਬ ਦਾ ਤਾਂ ਮੈਨੂੰ ਵੀ ਨਹੀਂ ਪਤਾ, ਪਰ ਜਿੰਨੀ ਕੁ ਜਾਣਕਾਰੀ ਮੈਨੂੰ ਹੈਗੀ ਆ, ਉਸ ਅਕੋਰਡਿੰਗ ਆਪਾਂ ਸਾਰੀਆਂ ਗੱਲਾਂ ਨੂੰ ਸਮਝਣ ਦੀ ਕੋਸ਼ਿਸ਼ ਕਰਦੇ ਹਾਂ। ਸੋ ਸਭ ਤੋਂ ਪਹਿਲਾ ਸਵਾਲ ਹੈਗਾ ਆ ਕਿ PSTET ਦਸੰਬਰ ਦੋ ਹਜ਼ਾਰ ਚੌਵੀ ਦਾ ਜਿਹੜਾ ਰਿਜ਼ਲਟ ਹੈਗਾ ਆ, ਉਹ ਕਦੋਂ ਆਉਣਾ ਆ। ਇੱਕ ਦਸੰਬਰ ਦੋ ਹਜ਼ਾਰ ਚੌਵੀ ਦੇ ਵਿੱਚ ਇਹ ਪ੍ਰੀਖਿਆ ਕੰਡਕਟ ਕਰਵਾਈ ਗਈ ਸੀਗੀ। ਪੰਜਾਬ ਦੇ ਵਿੱਚ ਟੀਚਰ ਲੱਗਣ ਦੇ ਲਈ PSTET ਦਾ ਜਿਹੜਾ ਪੇਪਰ ਹੈਗਾ ਸੀ, ਕਲੀਅਰ ਹੋਣਾ ਬਹੁਤ ਜ਼ਰੂਰੀ ਹੈ। ਐਂਡ ਇਸ ਪ੍ਰੀਖਿਆ ਦੇ ਨਤੀਜੇ ਦੀ ਵੇਟ ਕਾਫੀ ਸਾਰੇ ਸਾਥੀ ਬੇਸਬਰੀ ਨਾਲ ਕਰ ਰਹੇ ਹੈ, ਕਿਉਂਕਿ ਉਹਨਾਂ ਨੇ ਆਪਣੇ ਨੈਕਸਟ ਐਗਜ਼ਾਮ ਦੀ ਪ੍ਰੀਪਰੇਸ਼ਨ ਵੀ ਕਰਨੀ ਹੈ। ਸੋ ਇਹਦੇ ਵਿੱਚ ਜਿਹੜਾ ਜਵਾਬ ਮੇਰੇ ਕੋਲ ਹੈਗਾ ਆ, ਐਂਡ ਕੁਝ ਸਾਥੀਆਂ ਨੇ ਕਮੈਂਟ ਕਰਕੇ ਦੱਸਿਆ ਵੀ ਸੀ ਕਿ ਅਸੀਂ P S E B ਨੂੰ ਫੋਨ ਕਰਕੇ ਪੁੱਛਿਆ, ਬੋਰਡ ਨੂੰ ਫੋਨ ਕਰਕੇ ਪੁੱਛਿਆ, ਕਿਉਂਕਿ ਇਹ ਪ੍ਰੀਖਿਆ ਉਹਨਾਂ ਦੁਆਰਾ ਹੀ ਕੰਡਕਟ ਕਰਵਾਈ ਗਈ ਸੀਗੀ, ਕਿ ਇਹਦਾ ਜਿਹੜਾ ਨਤੀਜਾ ਹੈਗਾ ਆ, ਮਿਡ ਫੈਬ ਦੇ ਵਿੱਚ ਆ ਸਕਦਾ ਆ। ਇਸ ਵੀਡੀਓ ਨੂੰ ਮੈਂ ਰਿਕਾਰਡ ਕਰ ਰਿਹਾ, ਮਾਰਨਿੰਗ ਦਾ ਟਾਈਮ ਹੈਗਾ ਆ, ਅੱਠ ਵਜੇ ਹੋਏ ਆ, ਐਂਡ ਤਿੰਨ ਫਰਵਰੀ ਨੂੰ ਮੈਂ ਇਸ ਵੀਡੀਓ ਨੂੰ ਰਿਕਾਰਡ ਕਰ ਰਿਹਾ। ਮਿਡ ਫਰਵਰੀ ਦਾ ਭਾਵ ਹੈਗਾ ਆ ਚੌਦਾਂ ਪੰਦਰਾਂ ਫਰਵਰੀ, ਜਾਂ ਫਿਰ ਕਹਿ ਸਕਦੇ ਹਾਂ ਸੈਕੰਡ ਵੀਕ ਦੇ ਲਾਸਟ ਵਿੱਚ ਜਾਂ ਫਿਰ ਥਰਡ ਵੀਕ ਦੇ ਸਟਾਰਟਿੰਗ ਦੇ ਵਿੱਚ ਜਿਹੜਾ ਨਤੀਜਾ ਹੈਗਾ ਆ ਜੀ, ਉਹ ਆ ਸਕਦਾ ਹੈ। ਸੋ ਅਪਰੋਕਸੀਮੇਟਲੀ ਆਪਾਂ ਇੰਨਾ ਕੁ ਟਾਈਮ ਮੰਨ ਲੈਂਦੇ ਆ। ਦੂਜੀ ਗੱਲ ਇਹ ਪੁੱਛੀ ਗਈ ਸੀਗੀ ਕਿ PSTET cancel ਹੋ ਜਾਏਗਾ। ਵੈਸੇ ਪਤਾ ਨਹੀਂ ਇਹ ਸਵਾਲ ਤੁਸੀਂ ਕਿੱਥੋਂ ਲੈ ਆਏ ਆ, ਪਰ ਇਹੋ ਜਿਹੀ ਕੋਈ ਗੱਲ ਹੈ ਨਹੀਂ। ਜਾਂ ਤਾਂ ਹੋਵੇ ਕਿ ਪੇਪਰ ਦੇ ਵਿੱਚ ਨਕਲ ਵੱਜੀ ਹੋਵੇ, ਕੋਈ ਇਹੋ ਜਿਹੀ ਗੱਲ ਹੋ ਗਈ, ਜਿਵੇਂ ਪਿਛਲੀ ਵਾਰ ਹੋਇਆ ਸੀਗਾ ਕਿ ਉਹਨਾਂ ਨੇ ਕੁਐਸਚਨ ਪੇਪਰ ਦੇ ਉੱਤੇ ਹੀ ਜਿਹੜੇ ਜਵਾਬ ਨੇ ਉਹ ਗੂੜ੍ਹੇ ਕਰਤੇ ਸੀਗੇ, ਡਾਰਕ ਕੀਤੇ ਹੋਏ ਸੀਗੇ। ਸੋ ਉਹ ਸੀਗਾ ਗਰਾਊਂਡ ਕਿ ਚਲੋ ਠੀਕ ਹੈ, ਪੀਐਸ ਟੈਟ ਦਾ ਜਿਹੜਾ ਪੇਪਰ ਹੈਗਾ ਜੀ ਉਹ ਕੈਂਸਲ ਕਰਤਾ ਸੀਗਾ, ਦੁਬਾਰਾ ਹੋਇਆ ਸੀਗਾ। ਬਟ ਇਹੋ ਜਿਹੀ ਜਿਹੜੀ ਗਲਤੀ ਹੈਗੀ ਹੈ ਜਾਂ ਫਿਰ ਇਹੋ ਜਿਹੀ ਗੱਲ ਇਸ ਵਾਰ ਤਾਂ ਕੋਈ ਦੇਖਣ ਨੂੰ ਮਿਲੀ ਨਹੀਂ। ਸੋ ਕੋਈ ਚਾਂਸ ਨਹੀਂ ਹੈਗਾ ਕਿ ਪੀਐਸ ਟੈਟ ਦਾ ਪੇਪਰ ਕੈਂਸਲ ਕੀਤਾ ਜਾਵੇ। ਐਂਡ ਜੇਕਰ ਪੇਪਰ ਕੈਂਸਲ ਹੋ ਵੀ ਜਾਂਦਾ ਆ ਤੇ ਫਿਰ ਜਿਹੜੀ ਸਿਰਦਰਦੀ ਹੈਗੀ ਆ ਕਿਹਦੀ ਵਧਣੀ ਆ? ਡਿਪਾਰਟਮੈਂਟ ਦੀ ਵਧੂਗੀ। ਸੋ ਡਿਪਾਰਟਮੈਂਟ ਕਿਉਂ ਚਾਹੂਗਾ ਕਿ ਜਿਹੜਾ ਤੁਹਾਡਾ ਪੇਪਰ ਹੈਗਾ ਆ ਕੈਂਸਲ ਹੋਵੇ? ਸੋ ਇਹੋ ਜਿਹੀ ਕੋਈ ਗੱਲ ਨਹੀਂ ਹੈਗੀ। ਗ੍ਰੇਸ ਨੂੰ ਲੈ ਕੇ ਕਾਫੀ ਸਾਰੇ ਸਾਥੀਆਂ ਨੇ ਬੜੇ ਸਵਾਲ ਪੁੱਛੇ। ਵੈਸੇ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਗ੍ਰੇਸ ਬਾਰੇ ਜਿਹੜੀ ਜਾਣਕਾਰੀ ਹੈਗੀ ਆ ਅਸੀਂ ਤੁਹਾਨੂੰ ਕੋਈ ਦੇ ਨਹੀਂ ਸਕਦਾ, ਬਟ ਫਿਰ ਵੀ ਆਪਣੇ ਅੰਦਰ ਹੁੰਦੀ ਹੈ ਕਿ ਯਾਰ ਕੋਈ ਸਾਨੂੰ ਦਿਲਾਸਾ ਹੀ ਦੇ ਦੇਵੇ ਕਿ ਨਹੀਂ ਯਾਰ, ਦੋ ਤਿੰਨ ਨੰਬਰਾਂ ਦੀ ਜਿਹੜੀ ਗ੍ਰੇਸ ਹੈਗੀ ਆ ਉਹ ਮਿਲ ਜਾਣੀ ਆ, ਤੇ ਉਸ ਅਕੋਰਡਿੰਗ ਆਪਾਂ ਨੈਕਸਟ ਐਗਜ਼ਾਮ ਦੀ ਤਿਆਰੀ ਕਰਦੇ ਰਹੀਏ। ਪਤਾ ਤੁਹਾਨੂੰ ਸਾਰੀਆਂ ਗੱਲਾਂ ਦਾ ਹੁੰਦਾ ਆ, ਬਟ ਫਿਰ ਵੀ ਤੁਹਾਨੂੰ ਹੁੰਦਾ ਆ ਕਿ ਚਲੋ ਕੋਈ ਆਪਦੇ ਮੂੰਹੋਂ ਦੱਸ ਦੇਵੇ ਤੇ ਸਾਨੂੰ ਥੋੜ੍ਹੀ ਬਹੁਤ ਮੋਟੀਵੇਸ਼ਨ ਹੀ ਮਿਲ ਜਾਵੇ, ਥੋੜ੍ਹਾ ਦਿਲਾਸਾ ਮਿਲ ਜਾਏਗਾ। ਸੋ ਸੁਣਨ ਵਿੱਚ ਬਿਲਕੁਲ ਇਹ ਗੱਲ ਆ ਰਹੀ ਹੈ ਕਿ ਦੋ ਤਿੰਨ ਨੰਬਰਾਂ ਦੀ ਜਿਹੜੀ ਗ੍ਰੇਸ ਹੈਗੀ ਆ ਜੀ ਉਹ ਮਿਲ ਸਕਦੀ ਆ। ਬਾਕੀ ਉਹਨਾਂ ਦੇ ਪੈਨਲ ਨੇ ਜੋ ਵੀ ਡਿਸਾਈਡ ਕੀਤਾ ਹੋਊਗਾ ਕਿ ਕਿੰਨੇ ਕੁ ਨੰਬਰ ਦੀ ਜਿਹੜੀ ਗ੍ਰੇਸ ਮਿਲਣੀ ਚਾਹੀਦੀ ਹੈ, ਉਸ ਅਕੋਰਡਿੰਗ ਤੁਹਾਨੂੰ ਜਦੋਂ ਨਤੀਜਾ ਆਊਗਾ ਉਹ ਤੁਹਾਨੂੰ ਗ੍ਰੇਸ ਵੇਖਣ ਨੂੰ ਮਿਲ ਜਾਏਗੀ। ਬਾਕੀ ਗੱਲ ਕਰਦੇ ਹਾਂ master cadre, E T T cadre, lecturer cadre ਦੀ ਜਿਹੜੀ ਭਰਤੀ ਹੈਗੀ ਆ ਜੀ ਕਦੋਂ ਆਉਣੀ ਆ। ਇਸ ਪ੍ਰਸ਼ਨ ਦਾ ਜਿਹੜਾ ਜਵਾਬ ਹੈਗਾ ਜੀ ਸਿੱਧੇ ਤਰੀਕੇ ਨਾਲ ਤਾਂ ਕੋਈ ਵੀ ਨਹੀਂ ਦੇ ਸਕਦਾ, ਬਟ ਆਪਾਂ ਇੱਕ ਅੰਦਾਜ਼ਾ ਲਗਾ ਸਕਦੇ ਹਾਂ। ਉਸ ਅੰਦਾਜ਼ੇ ਅਕੋਰਡਿੰਗ ਆਪਾਂ ਟਾਈਮ ਨੂੰ ਵੇਖ ਕੇ ਆਪਦੇ ਪੇਪਰ ਦੀ ਤਿਆਰੀ ਕਰ ਸਕਦੇ ਹਾਂ। ਐਂਡ ਕਾਫੀ ਸਾਰੇ ਸਾਥੀਆਂ ਨੇ ਇੱਕ ਹੋਰ ਸਵਾਲ ਪੁੱਛਿਆ ਸੀਗਾ ਕਿ ਸਰ ਭਰਤੀ ਤਾਂ ਕੋਈ ਆ ਨਹੀਂ ਰਹੀ, ਕਿ ਅਸੀਂ ਪ੍ਰਾਈਵੇਟ ਸਕੂਲ ਜੁਆਇਨ ਕਰ ਲਈਏ ਜਾਂ ਫਿਰ ਸਾਨੂੰ ਸਿਰਫ ਤੇ ਸਿਰਫ ਆਪਣੇ Teaching Exams ਵੱਲ ਹੀ ਫੋਕਸ ਕਰਨਾ ਚਾਹੀਦਾ ਹੈ। ਇਹਦੇ ਬਾਰੇ ਵੀ ਮੈਂ ਕੁਝ ਸਮਝਾਉਣ ਦੀ ਕੋਸ਼ਿਸ਼ ਕਰੂੰਗਾ, ਕਿਉਂਕਿ ਰਾਤ ਦੀ ਸਟ੍ਰੀਮ ਦੇ ਵਿੱਚ ਇੱਕ ਸਾਥੀ ਨੇ ਪੁੱਛਿਆ ਕਿ ਸਰ ਮੈਂ ਈਟੀਟੀ ਕੀਤੀ ਹੋਈ ਹੈ ਤੇ ਮੈਨੂੰ ਕਾਫੀ ਸਾਰੇ ਜਿਹੜੇ ਦੋਸਤ ਹੈਗੇ ਆ ਕਹਿ ਰਹੇ ਆ, ਟੀਚਰਸ ਹੈਗੇ ਆ ਕਹਿ ਰਹੇ ਆ ਕਿ ਈਟੀਟੀ ਕਰੇ ਦਾ ਕੋਈ ਫਾਇਦਾ ਨਹੀਂ, ਈਟੀਟੀ ਦਾ ਕੋਈ ਫਿਊਚਰ ਨਹੀਂ। ਸੋ ਇਹੋ ਜਿਹੀ ਕੋਈ ਗੱਲ ਹੈ ਨਹੀਂ। ਸੁਪਰੀਮ ਕੋਰਟ ਦਾ ਤੇਰਾਂ ਅਗਸਤ ਨੂੰ ਸ਼ਾਇਦ ਡਿਸੀਜ਼ਨ ਆਇਆ ਸੀਗਾ ਦੋ ਹਜ਼ਾਰ ਚੌਵੀ ਦੇ ਵਿੱਚ ਕਿ ਜਿਹੜੇ ਬੀਐਡ ਟੀਚਰ ਹੈਗੇ ਆ ਉਹ ਈਟੀਟੀ ਟੀਚਰ ਨਹੀਂ ਬਣ ਸਕਦੇ। ਸੋ ਉਸ ਪੁਆਇੰਟ ਆਫ View ਨਾਲ ਦੇਖਿਆ ਜਾਵੇ ਤਾਂ ਈਟੀਟੀ ਦੀ ਜਿਹੜੀ ਵੈਲਿਊ ਹੈਗੀ ਆ ਜੀ ਜਿੱਥੇ ਖਤਮ ਹੋਣ ਜਾ ਰਹੀ ਸੀ ਉਹ ਤਾਂ ਵਧੀ ਆ। ਸੋ ਇਹੋ ਜਿਹੀ ਤਾਂ ਕੋਈ ਗੱਲ ਹੈ ਨਹੀਂ ਕਿ ਈਟੀਟੀ ਦੀ ਜਿਹੜੀ ਵੈਲਿਊ ਹੈਗੀ ਆ ਜੀ ਫਿਊਚਰ ਵਿੱਚ ਬਿਲਕੁਲ ਹੀ ਖਤਮ ਹੋ ਜਾਣੀ ਆ। ਐਂਡ ਆਪਾਂ ਗੱਲ ਕਰ ਰਹੇ ਸੀਗੇ ਕਿ ਜੇਕਰ ਭਰਤੀ ਦੀ ਗੱਲ ਕਰੀਏ, master cadre, ETT cadre ਜਾਂ ਫਿਰ lecturer ਕਾਡਰ ਦੀ ਜਿਹੜੀ ਭਰਤੀ ਹੈਗੀ ਆ, ਤੁਹਾਨੂੰ ਪਤਾ ਦੋ ਹਜ਼ਾਰ ਸਤਾਈ ਦੇ ਵਿੱਚ ਹੈਗੀਆਂ ਇਲੈਕਸ਼ਨਾਂ, ਦੋ ਹਜ਼ਾਰ ਪੱਚੀ ਚੱਲ ਰਿਹਾ, ਤੇ ਮੈਂ ਤਾਂ ਇਹ ਉਮੀਦ ਕਰਕੇ ਚੱਲ ਰਿਹਾ ਕਿ ਦੋ ਹਜ਼ਾਰ ਪੱਚੀ ਦੇ ਵਿੱਚ ਵਿੱਚ ਹੋ ਸਕਦਾ ਨੋਟੀਫਿਕੇਸ਼ਨ ਆ ਜਾਵੇ ਐਂਡ ਜਿਹੜਾ ਤੁਹਾਡਾ ਐਗਜ਼ਾਮ ਹੈਗਾ ਆ ਉਹਨੂੰ ਲੇਟ ਕੀਤਾ ਜਾ ਸਕਦਾ ਆ। ਜੇਕਰ ਆਪਾਂ ਥੋੜ੍ਹਾ ਬਹੁਤ ਐਸਟੀਮੇਟ ਲਗਾ ਕੇ ਚੱਲੀਏ ਤਾਂ ਹੋ ਸਕਦਾ ਨੈਕਸਟ ਈਅਰ ਸ਼ਾਇਦ, ਇਹ ਮੇਰਾ ਅੰਦਾਜ਼ਾ ਆ, ਕੋਈ ਪੱਕਾ ਨਹੀਂ ਪਤਾ, ਹੋ ਸਕਦਾ ਕੁਝ ਵੀ ਹੋ ਜਾਵੇ, ਪਰ ਮੈਨੂੰ ਲੱਗਦਾ ਆ ਕਿ ਐਗਜ਼ਾਮ ਜਿਹੜਾ ਹੈਗਾ ਆ ਉਹ ਤੁਹਾਡਾ ਲੇਟ ਹੋਊਗਾ, ਨੋਟੀਫਿਕੇਸ਼ਨ ਬੇਸ਼ੱਕ ਪਹਿਲਾਂ ਆ ਜਾਵੇ ਐਂਡ ਉਸ ਨੋਟੀਫਿਕੇਸ਼ਨ ਦੇ ਵਿੱਚ ਜਿਹੜਾ ਵੀ ਐਲੀਜੀਬਿਲਟੀ ਕ੍ਰਾਈਟੇਰੀਆ ਹੋਊਗਾ ਉਸ ਐਲੀਜੀਬਿਲਟੀ ਕ੍ਰਾਈਟੇਰੀਆ ਅਕੋਰਡਿੰਗ ਹੀ ਤੁਸੀਂ ਉਸ ਫਾਰਮ ਨੂੰ ਫਿਲ ਕਰ ਸਕਦੇ ਹੋ। ਐਂਡ ਇੱਕ ਸਵਾਲ ਇਹ ਵੀ ਪੁੱਛਿਆ ਜਾਂਦਾ ਕਿ ਸਰ ਇਹ ਦੱਸਿਆ ਜਾਵੇ ਕਿ ਭਰਤੀ ਦਾ ਕੋਈ ਸਾਨੂੰ ਪਤਾ ਲੱਗ ਨਹੀਂ ਰਿਹਾ, ਕਿ ਅਸੀਂ ਪ੍ਰਾਈਵੇਟ ਸਕੂਲ ਜੁਆਇਨ ਕਰ ਲਈਏ ਜਾਂ ਫਿਰ ਘਰੇ ਬੈਠ ਕੇ ਤਿਆਰੀ ਕਰਦੇ ਰਹੀਏ। ਜੇਕਰ ਤੁਹਾਡੀ ਜਿਹੜੀ ਤਿਆਰੀ ਹੈਗੀ ਆ ਬਿਲਕੁਲ ਵੀ ਨਹੀਂ ਹੈਗੀ, ਤਾਂ ਤੁਸੀਂ ਆਪਦੇ ਪੇਪਰ ਵੱਲ ਫੋਕਸ ਕਰੋ। ਵੈਸੇ ਇੱਕ ਗੱਲ ਇਹ ਵੀ ਹੈਗੀ ਆ, ਜੇਕਰ ਤੁਸੀਂ ਕੋਈ ਪ੍ਰਾਈਵੇਟ ਸਕੂਲ ਜੁਆਇਨ ਕਰ ਲੈਂਦੇ ਹੋ ਤਾਂ ਤੁਹਾਨੂੰ ਜਿਹੜਾ ਪੜ੍ਹਨ ਦਾ ਸਮਾਂ ਹੈਗਾ ਆ ਜੀ, ਉਹ ਨਹੀਂ ਮਿਲੇਗਾ। ਮੈਂ ਰਾਤ ਨੂੰ ਵੀ ਦੱਸਿਆ ਸੀਗਾ ਕਿ ਪ੍ਰਾਈਵੇਟ ਸਕੂਲਾਂ ਦੇ ਜਿਹੜੇ ਦਰਵਾਜ਼ੇ ਨੇ ਤੁਹਾਡੇ ਲਈ ਹਮੇਸ਼ਾ ਖੁੱਲ੍ਹੇ ਹੋਏ ਆ। ਗੌਰਮੈਂਟ ਜੌਬ ਦੇ ਵਿੱਚ ਜਿਹੜੀ ਅਪਲਾਈ ਕਰਨ ਦੀ ਜਿਹੜੀ ਲਿਮਿਟ ਹੈਗੀ ਆ, ਉਹ ਹੈਗੀ ਆ ਜੀ ਸੈਂਤੀ ਸਾਲ। ਉਹ ਗੱਲ ਵੱਖਰੀ ਹੈ ਕਿ ਸਪੈਸ਼ਲ ਕੈਟਾਗਰੀਜ਼ ਨੂੰ ਪੰਜ ਸਾਲ ਦੀ ਰਿਲੈਕਸੇਸ਼ਨ ਵੀ ਮਿਲਦੀ ਹੈ, ਬਟ ਅਪਰੋਕਸੀਮੇਟਲੀ ਸੈਂਤੀ ਕੁ ਸਾਲ ਜਿਹੜੀ ਹੈਗੀ ਆ ਉਹ ਏਜ ਲਿਮਿਟ ਹੈਗੀ ਹੈ। ਪ੍ਰਾਈਵੇਟ ਸਕੂਲਾਂ ਦੇ ਵਿੱਚ ਤੁਸੀਂ ਜਾ ਸਕਦੇ ਹੋ ਸੈਂਤੀ ਸਾਲਾਂ ਤੋਂ ਬਾਅਦ ਵੀ। ਸੋ ਤੁਹਾਨੂੰ ਇੱਕ ਵਾਰ ਪ੍ਰੋਪਰ ਵਧੀਆ ਢੰਗ ਨਾਲ ਆਪਦੇ ਪੇਪਰ ਦੀ ਤਿਆਰੀ ਕਰਨੀ ਚਾਹੀਦੀ ਹੈ। ਐਂਡ ਜਿਨ੍ਹਾਂ ਦਾ ਫਾਈਨੈਂਸ਼ੀਅਲੀ ਬਿਲਕੁਲ ਵੀ ਨਹੀਂ ਸਰਦਾ, ਉਹਨਾਂ ਦੀ ਤਾਂ ਮਜਬੂਰੀ ਹੈਗੀ ਆ ਪ੍ਰਾਈਵੇਟ ਸਕੂਲ ਨੂੰ ਜੁਆਇਨ ਕਰਨਾ, ਕਿਉਂਕਿ ਉਹਨਾਂ ਦੇ ਘਰ ਦਾ ਜਿਹੜਾ ਗੁਜ਼ਾਰਾ ਹੈਗਾ ਆ ਉਹ ਚੱਲੂਗਾ ਹੀ ਨਹੀਂ। ਸੋ ਤੁਹਾਡੀ ਹੈਗੀ ਮਜਬੂਰੀ ਐਂਡ ਤੁਹਾਨੂੰ ਟਾਈਮ ਕੱਢ ਕੇ ਹੀ ਸਕੂਲ ਤੋਂ ਬਾਅਦ ਆਪਦੇ ਪੇਪਰ ਦੀ ਜਿਹੜੀ ਤਿਆਰੀ ਹੈਗੀ ਆ ਉਹ ਕਰਨੀ ਪੈਣੀ ਆ। ਇੱਕ ਹੋਰ ਗੱਲ, ਕੀ ਸਰ ਸਾਨੂੰ ਹੋਰ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰਨੀ ਚਾਹੀਦੀ ਹੈ? ਮੰਨ ਲਓ ਕੱਲ੍ਹ ਨੂੰ ਪਟਵਾਰੀ ਦੀਆਂ ਬਹੁਤ ਸਾਰੀਆਂ ਵੈਕੈਂਸੀਜ਼ ਆ ਜਾਂਦੀਆਂ ਨੇ, ਪੰਜਾਬ ਪੁਲਿਸ ਦੀਆਂ ਬਹੁਤ ਸਾਰੀਆਂ ਵੈਕੈਂਸੀਜ਼ ਆ ਗਈਆਂ, ਜਾਂ ਫਿਰ ਕਿਸੇ ਹੋਰ ਡਿਪਾਰਟਮੈਂਟ ਦੇ ਵਿੱਚ ਪੰਜਾਬ ਦੇ ਵਿੱਚ ਹੀ ਬਹੁਤ ਸਾਰੀਆਂ ਵੈਕੈਂਸੀਜ਼ ਆ ਜਾਂਦੀਆਂ ਨੇ, ਤਾਂ ਕੀ ਸਾਨੂੰ ਸਿਰਫ ਟੀਚਿੰਗ ਐਗਜ਼ਾਮਸ ਵੱਲ ਹੀ ਸੀਮਿਤ ਰਹਿਣਾ ਚਾਹੀਦਾ ਜਾਂ ਫਿਰ ਹੋਰ ਐਗਜ਼ਾਮ ਦੀ ਵੀ ਤਿਆਰੀ ਕਰਨੀ ਚਾਹੀਦੀ ਹੈ? ਇਸ ਟੌਪਿਕ ਨੂੰ ਲੈ ਕੇ ਆਪਣੇ ਵੱਖਰੇ ਵੱਖਰੇ ਵਿਊ ਹੋ ਸਕਦੇ ਆ। ਜਿਵੇਂ ਮੇਰਾ ਤਾਂ ਇਹ ਮੰਨਣਾ ਆ ਕਿ ਜੇਕਰ ਤੁਸੀਂ ਬੀਐਡ ਕੀਤੀ ਹੈ, ਈਟੀਟੀ ਕੀਤੀ ਹੈ, ਤਾਂ ਤੁਹਾਨੂੰ ਸਿਰਫ ਆਪਦੇ ਐਗਜ਼ਾਮ ਵੱਲ ਹੀ ਫੋਕਸ ਕਰਨਾ ਚਾਹੀਦਾ ਹੈ, ਕਿਉਂਕਿ ਜੇ ਤੁਸੀਂ ਕਿਸੇ ਹੋਰ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰਨੀ ਸੀਗੀ ਤਾਂ ਈਟੀਟੀ ਐਂਡ ਬੀਐਡ ਕਰੀ ਦਾ ਫਾਇਦਾ ਕੀ? ਤੁਸੀਂ ਲੱਖ ਡੇਢ ਲੱਖ ਰੁਪਈਆ ਫੂਕਿਆ ਹੋਊਗਾ ਇਹਨਾਂ ਡਿਗਰੀ ਕੋਰਸਾਂ ਦੇ ਵਿੱਚ। ਸੋ ਮੈਨੂੰ ਲੱਗਦਾ ਹੁੰਦਾ ਕਿ ਤੁਹਾਨੂੰ ਇਹਨਾਂ ਪ੍ਰੀਖਿਆਵਾਂ ਦੀ ਤਿਆਰੀ ਹੀ ਕਰਨੀ ਚਾਹੀਦੀ ਹੈ। ਬਾਕੀ ਉਹ ਤੁਹਾਡੀ ਆਪਦੀ ਕਪੈਸਿਟੀ ਹੈਗੀ ਹੈ ਕਿ ਤੁਸੀਂ ਹੋਰ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰ ਸਕਦੇ ਹੋ ਕਿ ਨਹੀਂ, ਕਿਉਂਕਿ ਉਸ ਐਗਜ਼ਾਮ ਦੇ ਵਿੱਚ ਵੀ ਕੰਪੀਟੀਸ਼ਨ ਤੁਹਾਨੂੰ ਠੀਕ ਠਾਕ ਵੇਖਣ ਨੂੰ ਮਿਲਦਾ ਆ। ਜੇਕਰ ਤੁਹਾਡੀ ਸਿਟਿੰਗ ਹੈਗੀ ਆ ਦਸ ਬਾਰਾਂ ਘੰਟੇ, ਸੋਲਾਂ ਘੰਟੇ ਬੈਠ ਕੇ ਪੜ੍ਹ ਸਕਦੇ ਹੋ, ਤਾਂ ਤੁਸੀਂ ਮਾਸਟਰ ਕਾਡਰ ਜਾਂ ਫਿਰ ਈਟੀਟੀ ਕਾਡਰ ਜਾਂ ਫਿਰ lecturer ਕਾਡਰ ਦੇ ਨਾਲ ਨਾਲ ਹੋਰ ਕੰਪੀਟੀਟਿਵ ਐਗਜ਼ਾਮ ਦੀ ਤਿਆਰੀ ਕਰ ਸਕਦੇ ਹੋ। ਬਟ ਉਹੀ ਗੱਲ ਆ ਜਾਂਦੀ ਹੈ ਕਿ ਇੱਕ ਜਿਹੜਾ ਪਰਸਨ ਹੈਗਾ ਆ ਦੋ ਕਿਸ਼ਤੀਆਂ ਵਿੱਚ ਪੈਰ ਨਹੀਂ ਰੱਖ ਸਕਦਾ। ਬਟ ਜੇ ਤੁਹਾਡੇ 'ਚ ਕਪੈਸਿਟੀ ਹੈਗੀ ਹੈ, ਤੁਸੀਂ ਤੁਹਾਡੀ ਸਿਟਿੰਗ ਬਹੁਤ ਵਧੀਆ ਹੈਗੀ ਆ, ਤਾਂ ਤੁਸੀਂ ਦੋ ਐਗਜ਼ਾਮ ਦੀ ਤਿਆਰੀ ਵੀ ਕਰ ਸਕਦੇ ਹੋ। ਹੋਪ ਸੋ ਤੁਹਾਡੇ ਪ੍ਰਸ਼ਨ ਦਾ ਜਿਹੜਾ ਜਵਾਬ ਹੈਗਾ ਜੀ ਉਹ ਤਾਂ ਮਿਲ ਗਿਆ ਹੋਣਾ। ਹੁਣ ਅਸੀਂ ਗੱਲ ਕਰ ਕਰ ਰਹੇ ਹਾਂ ਕਿ ਜਿਹੜੇ ਸਾਰੇ ਸਰਕਾਰੀ ਸਕੂਲ ਹੈਗੇ ਨੇ ਪ੍ਰਾਈਵੇਟ ਹੋ ਜਾਣਗੇ। ਰਾਤ ਇਹ ਵੀ ਕਿਸੇ ਨੇ ਸਵਾਲ ਪੁੱਛਿਆ ਤੇ ਮੈਂ ਕਿਹਾ ਚਲੋ ਕੋਈ ਗੱਲ ਨਹੀਂ, ਇਸ ਟੌਪਿਕ ਤੇ ਵੀ ਗੱਲ ਕਰ ਲੈਂਦੇ ਹਾਂ। ਤੇ ਮੈਂ ਨਾ ਇਹਦੀ ਇੱਕ ਐਗਜ਼ਾਮਪਲ ਦਊਂਗਾ। ਮੇਰੀ ਸਿਸਟਰ ਦੀ ਨਾ ਜੌਬ ਲੱਗੀ ਆ ਰੀਸੈਂਟਲੀ, ਤਿੰਨ ਚਾਰ ਮਹੀਨੇ ਹੋਏ ਹੋਣੇ ਆ, ਪੀ ਐਨ ਬੀ ਬੈਂਕ ਦੇ ਵਿੱਚ ਉਹਦੀ ਜੌਬ ਲੱਗੀ ਆ ਤੇ ਉਹਨੇ ਆਈ ਬੀ ਪੀ ਐਸ ਕਲਰਕ ਦਾ ਪੇਪਰ ਕਲੀਅਰ ਕੀਤਾ ਸੀਗਾ, ਦਿੱਲੀ ਟ੍ਰੇਨਿੰਗ ਵਾਸਤੇ ਵੀ ਗਈ ਸੀਗੀ, ਉਸ ਤੋਂ ਬਾਅਦ ਉਹਨੂੰ ਜੁਆਇਨਿੰਗ ਦੇ ਦਿੱਤੀ ਗਈ।
ਤੇ ਮੈਂ ਉੱਥੋਂ ਇੱਕ ਗੱਲ ਨੋਟ ਕੀਤੀ। ਮੈਂ ਉਹਨੂੰ ਪੁੱਛਿਆ ਕਿ ਆਈ ਬੀ ਪੀ ਐਸ ਦਾ ਐਗਜ਼ਾਮ ਕਲੀਅਰ ਕੀਤਾ ਤੇ ਤੈਨੂੰ ਪੀ ਐਨ ਬੀ 'ਚ ਨੌਕਰੀ ਕਿਵੇਂ ਮਿਲੀ? ਤੇ ਉਹਨੇ ਦੱਸਿਆ ਕਿ ਉੱਥੇ ਨਾ ਦਸ ਅੱਠ ਨੌ ਅੱਠ ਨੌ ਦਸ ਬੈਂਕ ਹੁੰਦੇ ਆ, ਨੌ ਦਸ ਬੈਂਕ ਹੁੰਦੇ ਆ, ਤੇ ਉਹਦੇ ਵਿੱਚ ਸਾਨੂੰ ਪ੍ਰੈਫਰੈਂਸ ਮਿਲਦੀ ਆ ਕਿ ਤੁਸੀਂ ਕਿਹੜਾ ਬੈਂਕ ਚੂਜ਼ ਕਰਨਾ ਆ। ਤੇ ਮੈਂ ਕਿਹਾ, ਫਿਰ ਤੂੰ ਪੀ ਐਨ ਬੀ ਹੀ ਕਿਉਂ ਚੂਜ਼ ਕੀਤਾ? ਉਹਨੇ ਕਿਹਾ ਕਿ ਮੈਨੂੰ ਇਸ ਗੱਲ ਦਾ ਤਾਂ ਪਤਾ ਆ ਕਿ ਜਿਹੜੇ ਬੈਂਕ ਨੇ, ਸਾਰੇ ਜਿਹੜੇ ਬੈਂਕ ਹੈਗੇ ਆ, ਇਹ ਸਾਰੇ ਪ੍ਰਾਈਵੇਟ ਹੋ ਜਾਣਗੇ, ਕਿਉਂਕਿ ਪੀ ਐਨ ਬੀ ਇੱਕ ਬਹੁਤ ਵੱਡਾ ਬੈਂਕ ਹੈਗਾ ਆ ਤੇ ਇਹਦੇ ਪ੍ਰਾਈਵੇਟ ਹੋਣ ਦੇ ਜਿਹੜੇ ਚਾਂਸਸ ਨੇ ਉਹ ਥੋੜ੍ਹੇ ਜਿਹੇ ਲੇਟ ਹੈਗੇ ਆ। ਮਤਲਬ ਇਹ ਵੀ ਹੋਊਗਾ, ਅੱਜ ਨਹੀਂ ਤਾਂ ਕੱਲ੍ਹ, ਦੇਖੋ ਸਾਰੇ ਜਿਹੜੇ ਬੈਂਕ ਨੇ ਉਹ ਪ੍ਰਾਈਵੇਟ ਹੋ ਜਾਣਗੇ, ਬਟ ਇਹ ਥੋੜ੍ਹਾ ਲੇਟ ਹੋਊਗਾ। ਸੋ ਇਸ ਕਰਕੇ ਮੇਰੀ ਜਿਹੜੀ ਜੌਬ ਹੈਗੀ ਆ, ਕਹਿ ਲਓ ਇੱਕ ਤਰ੍ਹਾਂ ਦੀ ਸਿਕਿਉਰ ਹੈ। ਹੁਣ ਇਸੇ ਗੱਲ ਨੂੰ ਆਪਾਂ ਇਹਨਾਂ ਸਕੂਲਾਂ ਤੇ ਲਗਾ ਲਈਏ, ਅੱਜ ਨਹੀਂ ਤਾਂ ਕੱਲ੍ਹ ਸਾਰਾ ਕੁਝ ਪ੍ਰਾਈਵੇਟ ਹੋ ਜਾਣਾ ਆ। ਪਹਿਲਾਂ ਰੇਲਵੇ ਜਿਹੜੀ ਸੀਗੀ, ਰੇਲਵੇ ਵੀ ਤਾਂ ਕੰਪਲੀਟਲੀ ਸਰਕਾਰੀ ਸੀਗੀ। ਫਿਰ ਕਹਿ ਸਕਦੇ ਹਾਂ ਕਿ ਪਤਾ ਨਹੀਂ ਪੰਜ ਕੁ ਪ੍ਰਤੀਸ਼ਤ ਜਿਹੜਾ ਰੇਲਵੇ 'ਚ ਪ੍ਰਾਈਵੇਟਾਈਜੇਸ਼ਨ ਕੀਤਾ ਗਿਆ, ਨਿੱਜੀਕਰਨ ਕੀਤਾ ਗਿਆ। ਐਗਜ਼ਾਮਪਲ ਆਪਾਂ ਇੱਕ ਹੋਰ ਲੈ ਲੈਂਦੇ ਹਾਂ ਕਿ ਰੀਸੈਂਟਲੀ ਕੇਂਦਰ ਸਰਕਾਰ ਦੁਆਰਾ, ਯੂਨੀਅਨ ਮਿਨਿਸਟਰੀ ਦੁਆਰਾ ਕਹਿ ਸਕਦੇ ਹਾਂ ਕਿ ਬਜਟ ਅਨਾਉਂਸ ਕੀਤਾ ਗਿਆ, ਤੇ ਉਸ ਬਜਟ ਦੇ ਵਿੱਚ ਤੁਹਾਨੂੰ ਇੱਕ ਗੱਲ ਜ਼ਿਆਦਾ ਚਰਚਾ ਵਿੱਚ ਸੀਗੀ, ਤੁਸੀਂ ਨੋਟ ਵੀ ਕੀਤਾ ਹੋਣਾ ਕਿ ਜਿਨ੍ਹਾਂ ਦੀ ਜਿਹੜੀ ਇਨਕਮ ਹੈਗੀ ਆ ਲਗਭਗ ਬਾਰਾਂ ਕੁ ਲੱਖ ਹੈਗੀ ਆ, ਉਹਨਾਂ ਦਾ ਜਿਹੜਾ ਇਨਕਮ ਟੈਕਸ ਹੈਗਾ ਆ ਉਹ ਬਿਲਕੁਲ ਮਾਫ ਆ। ਮਤਲਬ ਕਿ ਉਹਨਾਂ ਨੂੰ ਕੋਈ ਇਨਕਮ ਟੈਕਸ ਨਹੀਂ ਦੇਣਾ ਪੈਣਾ, ਰਿਬੇਟ ਵਗੈਰਾ ਜੋ ਵੀ ਹੈਗਾ ਆ ਉਹ ਮਿਲ ਜਾਣੀ ਆ। ਤੇ ਇਸ ਸਟੈਪ ਦੇ ਨਾਲ ਸਰਕਾਰ ਨੂੰ ਇੱਕ ਲੱਖ ਦਾ ਘਾਟਾ ਹੋਇਆ। ਇੱਕ ਲੱਖ ਜੇਕਰ ਆਪਾਂ ਗੱਲ ਕਰਦੇ ਹਾਂ, ਇੱਕ ਲੱਖ ਤਾਂ ਨਹੀਂ, ਗੌਰਮੈਂਟ ਨੂੰ ਲਗਭਗ ਇੱਕ ਲੱਖ ਕਰੋੜ ਜਿਹੜਾ ਹੈਗਾ ਆ ਉਹਦਾ ਘਾਟਾ ਜਿਹੜਾ ਹੈਗਾ ਆ ਉਹ ਦੇਖਣ ਨੂੰ ਮਿਲੂਗਾ। ਤੇ ਸਰਕਾਰ ਨੇ ਇਹ ਜਿਹੜੀ ਇਨਕਮ ਹੈਗੀ ਆ, ਇਹ ਘਾਟਾ ਪੂਰਾ ਕਰਨਾ ਕਿਵੇਂ ਆ? ਜਾਂ ਤਾਂ ਉਹ ਸਰਕਾਰੀ ਜਿਹੜੀਆਂ ਕੰਪਨੀਆਂ ਹੋਣਗੀਆਂ ਜਾਂ ਫਿਰ ਸਰਕਾਰੀ ਅਦਾਰੇ ਹੋਣਗੇ, ਇਹਨਾਂ ਨੂੰ ਪ੍ਰਾਈਵੇਟ ਕਰਕੇ, ਜਾਂ ਫਿਰ ਇਹਨੂੰ ਤੁਸੀਂ ਡਿਸਇਨਵੈਸਟਮੈਂਟ ਦਾ ਨਾਮ ਵੀ ਦਿੰਦੇ ਹੋ। ਕੁਝ ਟੈਕਨੀਕਲ ਟਰਮਸ ਵੀ ਆ ਜਾਂਦੀਆਂ ਨੇ। ਆਪਾਂ ਬਹੁਤਾ ਡਿਟੇਲ ਵਿੱਚ ਤਾਂ ਨਹੀਂ ਜਾਵਾਂਗੇ, ਬਟ ਮੈਂ ਓਵਰਆਲ ਤੁਹਾਨੂੰ ਸਮਝਾਉਣ ਦੀ ਕੋਸ਼ਿਸ਼ ਕਰ ਰਿਹਾ ਕਿ ਅੱਜ ਨਹੀਂ ਤਾਂ ਕੱਲ੍ਹ ਜਿਹੜੇ ਸਰਕਾਰੀ ਇੰਸਟੀਚਿਊਟ ਹੈਗੇ ਆ ਉਹ ਪ੍ਰਾਈਵੇਟ ਹੋ ਹੀ ਜਾਣਗੇ। ਬਟ ਤੁਸੀਂ ਪੰਜ ਦਸ ਸਾਲ ਤਾਂ ਉਮੀਦ ਨਾ ਰੱਖੋ, ਮਤਲਬ ਕਿ ਤੁਸੀਂ ਆਪ ਦਾ ਜਿਹੜਾ ਫਿਊਚਰ ਹੈਗਾ ਜੀ ਉਹਦਾ ਸਿਕਿਉਰ ਕਰ ਹੀ ਸਕਦੇ ਹੋ। ਬਾਕੀ ਫਿਊਚਰ ਦਾ ਫਿਊਚਰ ਵਿੱਚ ਦੇਖਾਂਗੇ, ਜੋ ਵੀ ਹੋਣਾ ਆ ਉਹ ਆਪਣੇ ਹੱਥ ਵੱਸ ਹੈ ਵੀ ਨਹੀਂ ਵੀ ਆਪਾਂ ਕਰ ਵੀ ਕੀ ਸਕਦੇ ਹਾਂ। ਸੋ ਇਹਨਾਂ ਗੱਲਾਂ ਨੂੰ ਤੁਸੀਂ ਨਜ਼ਰ ਅੰਦਾਜ਼ ਕਰਕੇ ਆਪਦੇ ਪੇਪਰ ਦੀ ਤਿਆਰੀ ਕਰਦੇ ਰਹੋ। ਨੋਟੀਫਿਕੇਸ਼ਨ ਜਦੋਂ ਵੀ ਆਵੇ, ਉਹਦੇ ਰਿਗਾਰਡਿੰਗ ਤਾਂ ਆਪਾਂ ਅਪਡੇਟ ਆਪਣੇ ਇਸ ਚੈਨਲ ਤੇ ਪ੍ਰੋਵਾਈਡ ਕਰਵਾ ਹੀ ਦਵਾਂਗੇ, ਬਟ ਇਹ ਤੁਹਾਡੇ ਹਿੱਤ ਵਿੱਚ ਹੈ, ਤੁਹਾਡੇ ਫੇਵਰ ਵਿੱਚ ਹੈ ਜੇ ਤੁਸੀਂ ਆਪਦੇ master cadre, E T T cadre ਜਾਂ ਫਿਰ lecturer cadre ਦੀ ਜਿਹੜੀ ਤਿਆਰੀ ਹੈਗੀ ਆ ਜੀ ਉਹ ਤੁਸੀਂ ਕਰਦੇ ਰਹੋ, ਆਪ ਦਾ ਟਾਈਮ ਵੇਸਟ ਨਾ ਕਰੋ, ਤਾਂ ਜੋ ਜਦੋਂ ਨੋਟੀਫਿਕੇਸ਼ਨ ਸਰਕਾਰ ਵੱਲੋਂ ਜਾਰੀ ਕੀਤਾ ਜਾਵੇ ਤਾਂ ਸਿਰਫ ਤੇ ਸਿਰਫ ਤੁਸੀਂ ਰਿਵੀਜ਼ਨ ਕਰਨ ਵਾਲੇ ਹੋਵੋ ਜਾਂ ਫਿਰ ਪ੍ਰੈਕਟਿਸ ਕਰਨ ਵਾਲੇ ਹੋਵੋ, ਨਾ ਕਿ ਤੁਸੀਂ ਉਦੋਂ ਟੈਨਸ਼ਨਾਂ 'ਚ ਹੋਵੋ ਕਿ ਯਾਰ ਮੈਂ ਤਾਂ ਇੰਨਾ ਟਾਈਮ ਵੇਸਟ ਕੀਤਾ ਤੇ ਮੈਂ ਆਪਦੇ ਪੇਪਰ ਦੀ ਜਿਹੜੀ ਤਿਆਰੀ ਹੈਗੀ ਆ ਪ੍ਰੋਪਰ ਨਹੀਂ ਕੀਤੀ। ਸੋ ਦੋਸਤੋ, ਉਮੀਦ ਤਾਂ ਮੈਂ ਇਹੀ ਕਰੂੰਗਾ ਵੀਡੀਓ ਤੁਹਾਨੂੰ ਪਸੰਦ ਜ਼ਰੂਰ ਆਈ ਹੋਊਗੀ। ਬਾਕੀ ਤੁਹਾਡੇ ਕੀ ਵਿਚਾਰ ਨੇ, ਤੁਹਾਡੇ ਜੋ ਵੀ ਪ੍ਰਸ਼ਨ ਹੋਣ, ਤੁਸੀਂ ਉਹਨਾਂ ਕੁਐਸਚਨਾਂ ਨੂੰ ਇਸ ਵੀਡੀਓ ਦੇ ਕਮੈਂਟ ਸੈਕਸ਼ਨ ਵਿੱਚ ਕਮੈਂਟ ਕਰ ਸਕਦੇ ਹੋ। ਮੈਨੂੰ ਦਿਓ ਇਜਾਜ਼ਤ। Thank you so much for watching. God bless you all.